ਨਗਰ ਨਿਗਮ ਦੇ ਵਾਰਡ ਨੰਬਰ 23 ਤੋਂ ਉਮੀਦਵਾਰ ਪ੍ਰੀਤੀ ਕੌਰ, ਪਤਨੀ ਬਲਾਕ ਪ੍ਰਧਾਨ ਤਜਿੰਦਰ ਸਿੰਘ ਮਿੱਠੂ ਦੀ ਚੋਣ ਮੁਹਿੰਮ ਨੂੰ ਅੱਜ ਸਾਬਕਾ ਕੌਂਸਲਰ ਸੁਰਜੀਤ ਸਿੰਘ ਰਾਏ ਨੇ ਹੁਲਾਰਾ ਦਿੱਤਾ ਹੈ। ਉਹਨਾਂ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਭਰਾ ਚੇਅਰਮੈਨ ਜੋਰਾਵਰ ਸਿੰਘ ਨਾਲ ਮਿਲ ਕੇ ਗੋਬਿੰਦ ਨਗਰ ਦੇ ਘਰ ਘਰ ਜਾ ਕੇ ਪ੍ਰੀਤੀ ਕੌਰ ਦੇ ਚੋਣ ਨਿਸ਼ਾਨ ਝਾੜੂ ਲਈ ਵੋਟਾਂ ਮੰਗੀਆਂ ਨੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵਿਕਾਸ ਕਰਨ ਵਾਲੀ ਪਾਰਟੀ ਨੂੰ ਹੀ ਵੋਟ ਪਾਉਣ। ਉਹਨਾਂ ਕਿਹਾ ਕਿ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਪ੍ਰੀਤੀ ਕੌਰ ਦੇ ਸਿਰ ਤੇ ਪੂਰਾ ਹੱਥ ਹੈ ਅਤੇ ਉਹ ਇਸ ਦੀ ਅਗਵਾਈ ਹੇਠ ਵਿਕਾਸ ਕਾਰਜਾਂ 'ਚ ਕੋਈ ਵੀ ਕਮੀ ਨਹੀਂ ਛੱਡਣਗੇ। ਪ੍ਰੀਤੀ ਕੌਰ ਨੇ ਕਿਹਾ ਕਿ ਉਹਨਾਂ ਦੀ ਚੋਣ ਮੁਹਿੰਮ ਸੁਰਜੀਤ ਰਾਏ ਦੇ ਆਉਣ ਨਾਲ ਹੋਰ ਤੇਜ਼ ਹੋ ਗਈ ਹੈ ਅਤੇ ਸਾਡੀ ਜਿੱਤ ਯਕੀਨੀ ਹੈ। ਉਹਨਾਂ 21 ਦਸੰਬਰ ਨੂੰ ਚੋਣ ਨਿਸ਼ਾਨ ਝਾੜੂ ਵਾਲਾ ਬਟਨ ਨੰਬਰ 6 ਦਬਾਉਣ ਦੀ ਅਪੀਲ ਕੀਤੀ ਹੈ। ਚੇਅਰਮੈਨ ਜੋਰਾਵਰ ਸਿੰਘ ਨੇ ਕਿਹਾ ਕਿ ਲੋਕ ਝਾੜੂ ਦੇ ਹੱਕ 'ਚ ਵੋਟਾਂ ਪਾਉਣ ਦਾ ਕੰਮ ਕਰਨ, ਵਿਕਾਸ ਕਰਵਾਉਣਾ ਮੰਤਰੀ ਸਾਹਿਬ ਦੀ ਜ਼ਿੰਮੇਵਾਰੀ ਹੈ। ਲੁਧਿਆਣੇ ਤੋਂ ਗੁਰਦੀਪ ਸਿੰਘ ਭਾਮੀਆਂ ਦੇ ਨਾਲ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ।
ਜੀ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਾਰਡ ਨੰਬਰ 23 ਤੋਂ ਆਪਣੀ ਕੌਂਸਲਰ ਚੁਣ ਕੇ ਮੈਨੂੰ ਵਿਕਾਸ ਦਾ ਮੌਕਾ ਦੇਣ, ਇੱਕ ਵਾਰ ਸੇਵਾ ਦਾ ਮੌਕਾ ਦੇਣ। ਬਟਨ ਨੰਬਰ 6 ਹੈ ਤੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹਦੀ ਸਰਕਾਰ ਹੈ, ਉਹਦਾ ਹੀ ਕੌਂਸਲਰ ਚੁਣਨ।
ਪੈਣਾ।
ਬਹੁਤ ਫਰਕ ਪਏਗਾ, ਉਹ ਸਾਡਾ ਸਾਥ ਦੇ ਰਿਹਾ ਔਰ ਅਸੀਂ ਜ਼ਰੂਰ ਜਿੱਤਾਂਗੇ। ਬਹੁਤ ਫਰਕ ਪਏਗਾ ਜੀ।
ਜੀ ਜੀ।
ਪਹਿਲਾਂ ਤੇ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੇ ਨਾਲ ਸ਼ੁਰੂ ਤੋਂ ਅਸੀਂ ਭਰਾ ਵੱਡੇ ਮੰਨਦੇ ਸੀ, ਅੱਜ ਸਾਡੇ ਨਾਲ ਕੰਪੇਨਿੰਗ ਕਰਾ ਰਹੇ ਆ। ਬਹੁਤ ਬਹੁਤ ਧੰਨਵਾਦ ਕਰਦਾ ਵੀਰ ਹੋਣਾਂ ਦਾ, ਜਿਹੜੇ ਕਿ ਇੱਕ ਵਾਰ ਆਜ਼ਾਦ ਤੇ ਦੋ ਵਾਰ ਅਕਾਲੀ ਦਲ ਤੋਂ ਕੌਂਸਲਰ ਜਿੱਤੇ ਹੋਏ, ਉਹ ਸਾਡਾ ਭਰਾ ਸਾਥ ਦੇ ਰਿਹਾ ਤੇ ਸਾਨੂੰ ਪਤਾ ਵੀ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਜੀ ਜੀ।
2022 ਦੇ ਵਿੱਚ ਵੀ ਦੇਖਿਆ ਸੀ ਕਿ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਮੁਕਾਬਲਾ ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਹੀ। ਅਸੀਂ 20-22 ਹਜ਼ਾਰ ਦੀ ਲੀਡ ਨਾਲ ਅੱਗੇ ਚੱਲਦੇ ਹਾਂ। ਉਵੇਂ ਹੀ ਹੁਣ ਆਪਾਂ ਇਹਦੇ ਵਿੱਚ ਵੀ, ਕੌਂਸਲਰ ਵਿੱਚ ਵੀ ਪੂਰੀ ਜ਼ਿਆਦਾ ਲੀਡ ਨਾਲ ਅੱਗੇ ਹੋਵਾਂਗੇ, ਮੁਕਾਬਲੇ ਥੱਲੇ ਹੀ ਹੋਣਗੇ।
ਜੀ।
ਅੱਜ ਅਸੀਂ ਗੋਬਿੰਦ ਨਗਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਮੇਰੇ ਨਾਲ ਮੇਰੇ ਸਤਿਕਾਰਯੋਗ ਜੋਰਾਵਰ ਸਿੰਘ ਚੇਅਰਮੈਨ ਸਾਹਿਬ ਤੇ ਸਾਡੀ ਸਮੁੱਚੀ ਟੀਮ ਆਮ ਪਾਰਟੀ ਦੀ, ਵਲੰਟੀਅਰ ਸਾਡੇ ਤੇ ਸਾਰੇ ਵਰਕਰ, ਅਸੀਂ ਹਰੇਕ ਘਰ ਦੇ ਵਿੱਚ ਅਪੀਲ ਕਰ ਰਹੇ ਹਾਂ ਕਿ ਆਮ ਪਾਰਟੀ ਨੂੰ ਵੋਟਾਂ ਪਾਓ ਤੇ ਆਪਾਂ ਲੁਧਿਆਣੇ ਦੇ ਵਿੱਚ ਮੇਅਰ ਵੀ ਆਪਣਾ ਬਣੂਗਾ ਤੇ ਕੌਂਸਲਰ ਵੀ ਆਪਣਾ ਬਣੂਗਾ ਤੇ ਆਪਾਂ ਇੱਥੇ ਜਿਹੜੇ ਰੁਕੇ ਹੋਏ ਕੰਮ ਹਨ, ਉਹ ਪਹਿਲ ਦੇ ਆਧਾਰ ਤੇ ਕਰਾਵਾਂਗੇ। ਵੀਰ ਜੀ, ਗੱਲ ਇਹ ਆ, ਦੇਖੋ, ਜਿਹੜੀਆਂ ਉਹ ਲੋਕ ਸਭਾ ਵੋਟਾਂ ਸੀਗੀਆਂ, ਉਹ ਮੰਦਰ ਦਾ ਮੁੱਦਾ ਲੈ ਕੇ ਲੜੀਆਂ ਸੀ। ਅੱਜ ਲੋਕਾਂ ਨੂੰ ਤੁਸੀਂ ਗਲੀਆਂ ਦੇ ਵਿੱਚ ਦੇਖ ਲਓ ਕੀ ਹਾਲ ਹੈ, ਹੈਂ, ਜਾਂ ਤੁਸੀਂ ਦੇਖ ਲਓ ਸਾਈਨ ਹੀ ਕਰਾਉਣੇ ਹੁੰਦੇ ਆ ਤਾਂ ਕਿੰਨੀ ਪ੍ਰੋਬਲਮ ਆ। ਔਰ ਨਿੱਜੀ ਮੁੱਦੇ ਨੇ। ਜਿਹੜੀ ਆਮ ਪਾਰਟੀ ਆ, ਇਹ ਆਮ ਲੋਕਾਂ ਦੀ ਪਾਰਟੀ ਆ। ਲੋਕ ਸਮਝ ਚੁੱਕੇ ਨੇ ਇਸ ਚੀਜ਼ ਨੂੰ, ਕਿਉਂਕਿ ਮੁਹੱਲਾ ਕਲੀਨਿਕ ਬਣਾਏ ਆ, ਸਕੂਲਾਂ ਦਾ ਸੁਧਾਰ ਕੀਤਾ ਵਾ, ਬਿਜਲੀ ਬਿੱਲ ਮਾਫ ਕੀਤੇ। ਜਿਸ ਗਰੀਬ ਨੂੰ ਬਿਜਲੀ ਦਾ ਬਿੱਲ ਅੱਜ ਦੇਣਾ ਨਹੀਂ ਪੈ ਰਿਹਾ, ਉਹ ਕਿਉਂ ਇਹਨਾਂ ਨੂੰ ਵੋਟਾਂ ਪਾਊਗਾ? ਉਹ ਪਹਿਲਾਂ ਵੀ ਪਾ ਕੇ ਪਛਤਾ ਰਿਹਾ। ਅੱਜ ਜਦੋਂ ਮੌਕਾ ਮਿਲਦਾ, ਗੱਲ ਕਰਦੇ ਆ, ਉਹ ਕਹਿੰਦੇ ਪਹਿਲਾਂ ਸਾਡੇ ਕੋਲ ਗਲਤੀਆਂ ਹੋਈਆਂ, ਉਹ ਅਸੀਂ ਹੁਣ ਗਲਤੀ ਨਹੀਂ ਕਰਾਂਗੇ।
ਅਸੀਂ ਆਪਣਾ ਹੀ ਕਾਉਂਸਲਰ ਜਾਵਾਂਗੇ। ਪ੍ਰੀਤੀ ਕੌਰ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਨ ਉਹ, ਕਿਉਂਕਿ ਸਾਡੇ ਮਾਣਯੋਗ ਹਰਦੀਪ ਸਿੰਘ ਮੁੰਡੀਆਂ ਮਿਨਿਸਟਰ ਸਾਹਿਬ, ਉਹਨਾਂ ਦੇ ਬ੍ਰਦਰ ਜਿਹੜਾ ਏਰੀਆ ਦੇ ਵਿੱਚ ਵਿਕਾਸ ਕਰਾਇਆ, ਲੋਕਾਂ 'ਚ ਵਿਚਰਦੇ ਹਨ, ਲੋਕਾਂ 'ਚ ਪਿਆਰ ਖੱਟਿਆ, ਉਹਦੀ ਬਦੌਲਤ ਸਾਡੀ ਭੈਣ ਨੂੰ ਬੜੀ ਵੱਡੀ ਲੀਡ ਮਿਲੀ ਹੈ।
ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਤਾਂ ਇਹੀ ਕਰੂੰਗਾ ਕਿ ਇਹ ਜਿਹੜੀ ਪਾਰਟੀ ਆ ਨਾ ਜੀ, ਇਹ ਪਹਿਲਾਂ ਪੌੜੀ ਤੇ ਚੜ੍ਹ ਕੇ ਪਿੱਛੋਂ ਲੱਤਾਂ ਖਿੱਚ ਦਿੰਦੇ ਆ, ਪੰਜਾਬੀ 'ਚ ਜਿਹਨੂੰ ਕਹਿੰਦੇ ਆ। ਇਹ ਕਿਉਂ ਪੰਜਾਬ ਵਿੱਚ ਹਰ ਫਰੰਟ ਤੋਂ ਫੇਲ ਆ, ਇਸ ਕਰਕੇ ਇਹਨਾਂ ਨੂੰ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਔਰ ਮੈਨੂੰ ਵੈਸੇ ਵੀ ਲੋਕ ਬਹੁਤ ਪਿਆਰ ਕਰ ਰਹੇ ਆ। ਮੈਂ ਜਾ ਰਿਹਾ ਡੋਰ ਟੂ ਡੋਰ, ਮੈਂ ਦੱਸ ਰਿਹਾ ਮੇਰੀ ਭੈਣ ਜੀ ਖੜੇ ਹਨ ਤਾਂ ਬੜੇ ਸਾਨੂੰ ਲੋਕ ਪਿਆਰ ਕਰ ਰਹੇ ਹਨ ਔਰ ਕਹਿ ਰਹੇ ਹਨ ਕਿ ਤੁਸੀਂ ਤਾਂ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹੋ।
ਓਕੇ।